ਅਗਲੀ ਖਬਰ ਸਰੀ ਵਿਖੇ ਕਰਵਾਏ ਤਿੰਨ ਦਿਨਾਂ ਟੂਰਨਾਮੈਂਟ ਨਾਲ ਸੰਬੰਧਿਤ ਹੈ। ਪੰਜਾਬੀਆਂ ਦੀ ਸੰਘਣੀ ਆਬਾਦੀ ਵਾਲੇ ਸਰੀ ਸ਼ਹਿਰ ਦੇ ਐਥਲੈਟਿਕਸ ਪਾਰਕ ਵਿੱਚ ਸ਼ੌਕਰ ਕਲੱਬ B C tiger ਦੇ ਸਹਿਯੋਗ ਨਾਲ ਕਰਵਾਇਆ ਤਿੰਨ ਦਿਨਾਂ ਬਾਰ੍ਹਵਾਂ ਮੀਰੀ ਪੀਰੀ ਸ਼ੌਕਰ ਟੂਰਨਾਮੈਂਟ ਐਤਵਾਰ ਨੂੰ ਅਮਿੱਟ ਯਾਦਾਂ ਛੱਡਦਾ ਸੰਪੰਨ ਹੋ ਗਿਆ। ਟੂਰਨਾਮੈਂਟ ਵਿੱਚ ਸਰੀ ਅਤੇ Vancouver ਤੋਂ ਇਲਾਵਾ ਐਡਮਿੰਟਨ, ਕੈਲਗਰੀ ਅਤੇ ਟੋਰਾਂਟੋ ਨਾਲ ਸੰਬੰਧਿਤ ਛੇ ਸਾਲ ਦੇ ਬੱਚਿਆਂ ਤੋਂ ਲੈ ਕੇ ਪੈਂਹਠ ਸਾਲ ਤੱਕ ਦੇ ਬਜ਼ੁਰਗਾਂ ਦੇ ਰੂਪ ਵਿੱਚ ਤਿੰਨ ਹਜ਼ਾਰ ਖਿਡਾਰੀਆਂ ਨੇ ਸ਼ਮੂਲੀਅਤ ਕੀਤੀ। ਕਲੱਬ ਦੇ ਪ੍ਰਧਾਨ ਅਜਿੰਦਰਪਾਲ ਮੰਗਟ ਅਤੇ ਮੀਤ ਪ੍ਰਧਾਨ ਸੁਰਿੰਦਰ ਸਿੰਘ ਸਹੋਤਾ ਨੇ ਦੱਸਿਆ ਕਿ ਅਠਾਈ ਜੂਨ ਤੋਂ ਤੀਹ ਜੂਨ ਤੱਕ ਚੱਲੇ ਟੂਰਨਾਮੈਂਟ ਦੌਰਾਨ ਪ੍ਰੀਮੀਅਰ ਡਿਵੀਜ਼ਨ ਦੇ ਫਾਈਨਲ ਮੁਕਾਬਲੇ ਵਿੱਚ ਸਰੀ ਫੁੱਟਬਾਲ ਟੈਂਪਲ ਕਲੱਬ ਦੀ ਟੀਮ ਜੇਤੂ ਰਹੀ, ਜਦਕਿ ਸਟ੍ਰੈਥਕੋਨਾ ਦੀ ਟੀਮ ਦੂਜੇ ਸਥਾਨ ਤੇ ਰਹੀ। ਇਸੇ ਤਰ੍ਹਾਂ ਗੋਲਡ ਡਿਵੀਜ਼ਨ ਦੇ ਫਾਈਨਲ ਮੁਕਾਬਲੇ ਦੌਰਾਨ ਬਾਜ਼ ਫੁੱਟਬਾਲ ਕਲੱਬ ਐਡਮਿੰਟਨ ਦੀ ਟੀਮ ਪਹਿਲੇ ਸਥਾਨ ਤੇ ਰਹੀ, ਜਦਕਿ ਅਕਾਲ ਫੁੱਟਬਾਲ ਕਲੱਬ ਸਰੀ ਦੀ ਟੀਮ ਦੂਜੇ ਸਥਾਨ ਤੇ ਰਹੀ। ਪ੍ਰਮੁੱਖ ਮੈਚਾਂ ਤੋਂ ਇਲਾਵਾ ਤਕਰੀਬਨ ਹਰ ਉਮਰ ਵਰਗ ਦੀਆਂ ਟੀਮਾਂ ਦਰਮਿਆਨ ਮੈਚ ਕਰਵਾਏ ਗਏ ਅਤੇ ਜੇਤੂ ਟੀਮਾਂ ਨੂੰ ਟਰਾਫੀ ਨਾਲ ਨਿਵਾਜਿਆ ਗਿਆ। ਟੂਰਨਾਮੈਂਟ ਦੇ ਅੰਤਮ ਦਿਨ ਫਾਈਨਲ ਮੁਕਾਬਲੇ ਦੇਖਣ ਸੈਂਕੜੇ ਲੋਕ ਪੁੱਜੇ ਹੋਏ ਸਨ। ਸਰੀ ਤੋਂ ਐਮਪੀ ਸੁਖ ਧਾਲੀਵਾਲ ਵੱਲੋਂ ਇਸ ਮੌਕੇ ਭਾਈਚਾਰੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਭਾਈਚਾਰੇ ਨੂੰ ਸਿਹਤ ਪ੍ਰਤੀ ਜਾਗਰੂਕ ਰੱਖਣ ਦੇ ਮਕਸਦ ਤਹਿਤ ਕਰਵਾਏ ਜਾਂਦੇ ਟੂਰਨਾਮੈਂਟ ਵਿੱਚ ਸ਼ਾਮਲ ਖਿਡਾਰੀਆਂ, ਪ੍ਰਬੰਧਕਾਂ, ਖੇਡ ਪ੍ਰੇਮੀਆਂ ਅਤੇ ਆਮ ਲੋਕਾਂ ਵਾਸਤੇ ਸਰੀ ਦੇ ਗੁਰਦੁਆਰਾ ਸਾਹਿਬਾਨ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ। ਟੂਰਨਾਮੈਂਟ ਦੇ ਸਮਾਪਤੀ ਸਮਾਗਮ ਵਿੱਚ ਸਰੀ ਤੋਂ ਐਮਪੀ ਸੁਖ ਧਾਲੀਵਾਲ ਤੋਂ ਇਲਾਵਾ ਮਨਤੇਜ ਢਿੱਲੋਂ, ਮਲਕੀਤ ਸਿੰਘ, ਕਮਲਜੀਤ ਸਿੰਘ, ਕਿਰਪਾਲ ਸਿੰਘ ਢੱਡੇ, ਸੁਖਬੀਰ ਪੂਨੀਆ ਅਤੇ ਨਿਰਭੈ ਸਿੰਘ ਨਿਊ ਵੇ ਰੇਲਿੰਗ ਵਾਲੇ ਵੀ ਹਾਜ਼ਰ ਰਹੇ।
ਅਸੀਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਸਾਡੇ ਬੀਸੀ ਟਾਈਗਰ ਦੇ ਟੂਰਨਾਮੈਂਟ ਨੂੰ ਕਾਮਯਾਬ ਕੀਤਾ। ਤੇ ਫਾਈਨਲ ਜਿਹੜਾ ਪ੍ਰੀਮੀਅਰ ਦਾ ਮੈਚ ਸੀਗਾ, ਉਹਦੇ ਵਿੱਚ ਅ, ਸਿੱਖ ਟੈਂਪਲ ਯੂਨਾਈਟਿਡ ਦੀ ਜਿਹੜੀ ਟੀਮ ਐਸਐਫਸੀ ਦੀ, ਉਹ ਜੇਤੂ ਰਹੀ ਆ। ਉਹਨੇ ਤੇਰਾਂ ਹਜ਼ਾਰ ਦਾ ਪਹਿਲਾ ਇਨਾਮ ਜਿੱਤਿਆ, ਜਿਹਨੂੰ ਕਿ ਮੈਕੋਵਰਡ ਫਰਨੀਚਰ ਨੇ ਸਪਾਂਸਰ ਕੀਤਾ। ਸੈਕੰਡ ਇਨਾਮ ਜੋਹਲ ਜਿਊਲਰ ਵੱਲੋਂ ਸਪਾਂਸਰ ਸੀਗਾ, ਉਹ ਸਟ੍ਰੈਥਕੋਨਾ ਟੀਮ ਨੇ ਜਿੱਤਿਆ। ਇਸੇ ਤਰ੍ਹਾਂ ਗੋਲਡ ਦੇ ਮੈਚ ਹੋਇਆ, ਉਹਦੇ ਵਿੱਚ ਐਡਮਿੰਟਨ ਦੀ ਟੀਮ ਫਸਟ ਆਈ ਆ। ਤੇ ਇਸ ਟੂਰਨਾਮੈਂਟ ਦੇ ਵਿੱਚ ਛੇ ਸਾਲ ਤੋਂ ਲੈ ਕੇ ਸੱਠ ਸਾਲ ਤੱਕ ਦੇ ਟੂਰਨਾਮੈਂਟ 'ਚ ਮੈਚ ਹੋਏ ਨੇ। ਤਕਰੀਬਨ ਢਾਈ ਸੌ ਮੈਚ ਖੇਡਿਆ ਗਿਆ ਤੇ ਦੋ ਸੌ ਟੀਮ ਨੇ ਪਾਰਟਿਸਿਪੇਟ ਕੀਤਾ। ਫਰਾਈਡੇ ਇਹ ਟੂਰਨਾਮੈਂਟ ਸ਼ੁਰੂ ਹੋਇਆ ਸੀ ਤੇ ਅੱਜ ਸੰਡੇ ਸ਼ਾਮ ਨੂੰ ਛੇ ਵਜੇ ਫਾਈਨਲ ਮੈਚ ਸੀਗਾ। ਤੇ ਅਸੀਂ ਵੰਸ ਅਗੇਨ ਬੀਸੀ ਟਾਈਗਰ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਟੀਮ ਦਾ ਹਿੱਸਾ ਬਣੇ ਤੇ ਤਿੰਨੇ ਦਿਨ ਅਟੁੱਟ ਲੰਗਰ ਵਰਤੇ। ਅਸੀਂ ਸਪਾਂਸਰ ਦਾ, ਵਲੰਟੀਅਰ ਦਾ ਤੇ ਸਾਰੇ ਗੁਰਦੁਆਰੇ ਜਿਨ੍ਹਾਂ ਨੇ ਇਸ ਟੂਰਨਾਮੈਂਟ ਨੂੰ ਸਕਸੈਸ ਸਕਸੈਸ ਕਰਨ ਦੇ ਲਈ ਸਾਨੂੰ ਫੂਡ ਭੇਜਿਆ, ਜਿਨ੍ਹਾਂ ਵਿੱਚ ਗੁਰੂ ਨਾਨਕ ਸਿੱਖ ਟੈਂਪਲ, ਦਸ਼ਮੇਸ਼ ਦਰਬਾਰ ਤੇ ਦੁੱਖ ਨਿਵਾਰਨ, ਸਭ ਦਾ ਧੰਨਵਾਦ ਕਰਦੇ ਹਾਂ ਜੀ।
ਸਭ ਤੋਂ ਪਹਿਲਾਂ ਹਮਦਰਦ ਟੀਵੀ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ, ਸੁਖਵੀਰ ਪੁਨੀਆ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਜਿਸ ਤਰ੍ਹਾਂ ਕਿ ਅੱਜ ਸਾਡਾ ਇਹ ਬਾਰ੍ਹਵਾਂ ਮੀਰੀ ਮੀਰੀ ਪੀਰੀ ਸੌਕਰ ਟੂਰਨਾਮੈਂਟ Canada ਕੱਪ ਸੀਗਾ, ਜਿਸ ਦਾ ਅੱਜ ਫਾਈਨਲ ਡੇ ਸੀਗਾ, ਕਿ ਜਿਹੜਾ ਕਿ ਇਹ ਕੁਛ ਹੀ ਮਿੰਟ ਪਹਿਲਾਂ ਜਿਸ ਦਾ final match S F C temple ਤੇ ਸਟ੍ਰੈਥਕੋਨਾ ਪ੍ਰਾਈਮੋ ਐਫ ਸੀ ਦੇ ਵਿੱਚ ਖੇਡਿਆ ਗਿਆ। ਤੋ ਇਹ ਮੈਚ ਐਸ ਐਫ ਸੀ ਟੈਂਪਲ ਦੀ ਯੂਨਾਈਟਿਡ ਟੀਮ ਨੇ ਤਿੰਨ ਜ਼ੀਰੋ ਦੀ ਨਾਲ ਵਿਨ ਵਿਨ ਪ੍ਰਾਪਤ ਕੀਤੀ ਆ। ਸੋ ਉਹਨਾਂ ਨੇ ਇਹ ਮੈਚ ਜਿੱਤ ਲਿਆ ਹੈ ਕਿ ਜਿਸ ਦਾ ਕਿ ਫਸਟ ਪ੍ਰਾਈਜ਼ ਤੇਰਾਂ ਹਜ਼ਾਰ ਡਾਲਰ ਹਰੇਕ ਸਾਲ ਹੁੰਦਾ ਕਿ ਜਿਹੜੇ ਸਾਡੇ ਮੈਕੋ ਵੁੱਡ ਫਰਨੀਚਰ ਤੋਂ ਸਪਾਂਸਰ ਨੇ, ਤੇ ਸੈਕੰਡ ਪ੍ਰਾਈਜ਼ ਜੌਲ ਜਿਊਲਰ ਵੱਲੋਂ ਪੰਜ ਹਜ਼ਾਰ ਡਾਲਰ ਹੁੰਦਾ ਹੈ ਕਿ ਜਿਹੜਾ ਕਿ ਸਟ੍ਰੈਥਕੋਨਾ ਐਫ ਸੀ ਦੀ ਟੀਮ ਨੇ ਜਿੱਤਿਆ, ਸੈਕੰਡ ਪਲੇਸ ਤੇ ਰਹੀ, ਉਹਨਾਂ ਨੂੰ ਮਿਲਿਆ ਹੈ। ਸੋ ਇਹ ਜਿਹੜਾ ਕਿ ਟੂਰਨਾਮੈਂਟ ਹੈ, ਇਹ ਬੀਸੀ ਟਾਈਗਰ ਦਾ ਬਾਰ੍ਹਵਾਂ ਬਾਰ੍ਹਵਾਂ ਟੂਰਨਾਮੈਂਟ ਸੀ ਮੀਰੀ ਪੀਰੀ ਸੌਕਰ Canada ਡੇ।
Vancouver ਤੋਂ ਮਲਕੀਤ ਸਿੰਘ ਦੀ ਰਿਪੋਰਟ।